ਹੁਣ ਚਿਹਰਾ ਹੱਸੂ ਹੱਸੂ ਕਰਦਾ ਨਾ, ਮੈਂ ਬਾਅਦ ਪੜਾਅ ਦਰ ਪੜਾਅ ਪੈਂਡਾ ਤੈਅ ਕਰਦੇ ਹੋਇਆ ਸੈਫ ਅਲੀ ਦੇ ਕੋਲ, ਸੈਫਾਬਾਦ ਦੀ ਧਰਤੀ ਤੇ ਸਤਿਗੁਰੂ ਜੀ ਚੌਮਾਸੇ ਦੀ ਰੁੱਤ ਇੱਥੇ ਕਰਦੇ ਨੇ। ਤੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੋਂ ਸਾਰੇ ਨਗਰਾਂ ਨੂੰ ਤਾਰਦੇ ਹੋਏ ਆਗਰੇ ਦੀ ਧਰਤੀ ਤੇ ਪਹੁੰਚੇ, ਜਿੱਥੇ ਇੱਕ ਦਰੋਗਾ
ਤੇ ਗ੍ਰਿਫਤਾਰੀ ਦੇ ਵੀ ਇਨਾਮ ਰੱਖ ਦਿਓ।
ਸਤਿਗੁਰੂ ਜੀ ਆਗਰੇ ਦੀ ਧਰਤੀ ਤੇ ਇੱਕ ਅਯਾਲੀ ਨੂੰ ਸਤਿਗੁਰੂ ਜੀ ਆਪਣੇ ਕੋਲ ਬੁਲਾ ਕੇ ਉਹਨੂੰ ਇੱਕ ਕੀਮਤੀ ਅੰਗੂਠੀ ਦਿੰਦੇ ਨੇ ਕਿ ਜਾਓ, ਮਠਿਆਈ ਪਾ ਕੇ ਕਾਹਦੇ 'ਚ ਲੈ ਕੇ ਆਉਣੀ ਸਤਿਗੁਰਾਂ? ਜਦੋਂ ਉਹ ਮਠਿਆਈ ਲੈਣ ਲਈ ਗਿਆ, ਇਹਦੇ ਕੋਲ ਕੀਮਤੀ ਦੁਸ਼ਾਲਾ ਹੈ, ਕੀਮਤੀ ਅੰਗੂਠੀ ਹੈ, ਜਿਹਦੇ ਵਿੱਚ ਹੀਰੇ ਭਰਿਆ। ਉਸ ਅਯਾਲੀ ਨੇ ਬੇਨਤੀ ਕੀਤੀ, ਦਰੋਗਾ ਕਹਿਣ ਲੱਗਾ, ਚਲੋ ਮੈਨੂੰ ਨਾਲ ਲੈ ਕੇ ਚਲੋ। ਉਸ ਅਯਾਲੀ ਨੂੰ ਨਾਲ ਲੈ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕਰ ਫੋਰ ਦਲੀਪ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਐਸੇ ਦੀਨ ਦਿਆਲ ਸਮਰੱਥ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅਤੇ ਉਹਨਾਂ ਦੇ ਅਨੰਨ ਪਿਆਰੇ ਗੁਰਸਿੱਖ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦਾ ਸ਼ਹੀਦੀ ਦਿਹਾੜਾ 350 ਸਾਲਾ, ਜਿੱਥੇ ਵੀ ਨਾਨਕ ਨਾਮ ਗੁਰਸਿੱਖ ਸੰਗਤਾਂ ਬੈਠੀਆਂ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੀਆਂ ਨੇ ਔਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਨਤਮਸਤਕ ਹੋ ਰਹੀਆਂ ਨੇ। ਅੱਜ ਸਵੇਰ ਤੋਂ ਹੀ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਬੇਸ਼ੁਮਾਰ ਸੰਗਤਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਹੋਈਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਉਹਨਾਂ ਦੇ ਅਨੰਨ ਪਿਆਰੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਰਧਾ ਦੇ ਸਤਿਕਾਰ ਆਪਣਾ ਅਕੀਦਤ ਭੇਟ ਕੀਤੀ ਹੈ। ਔਰ ਸੰਗਤਾਂ ਦੇ ਅੰਦਰ ਇਹ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਬੜਾ ਉਤਸ਼ਾਹ ਹੈ, ਅੰਦਰ ਵੈਰਾਗ ਵੀ ਹੈ। ਗਰੀਬ ਨਵਾਜ਼ ਸਤਿਗੁਰੂ ਜੀ ਨੇ ਔਰ ਮਨੁੱਖੀ ਹੱਕਾਂ ਦੇ ਲਈ ਇਹ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਸਾਹਿਬ ਜੀ ਨੇ ਆਪਣਾ ਧਰਮ ਕਦੇ ਤਬਦੀਲ ਨਹੀਂ ਕੀਤਾ। ਜਿਸ ਜਨੇਊ ਦੇ ਲਈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤੇ ਸਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਸਮਰੱਥ ਗੁਰੂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਧਰਮ ਦੀ ਚਾਦਰ ਹਨ। ਉਸ ਸਮੇਂ ਦੇ ਸਿਰਫ ਔਰ ਹਿੰਦੂ ਧਰਮ ਹੀ, ਹਿੰਦੂ ਲੋਕ ਹੀ ਉਹਨਾਂ ਲੋੜਵੰਦ ਸਨ। ਸਤਿਗੁਰਾਂ ਨੇ ਉਹਨਾਂ ਦੇ ਲਈ, ਉਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ ਆਪਣੀ ਕੁਰਬਾਨੀ ਕੀਤੀ ਹੈ। ਜੇਕਰ ਉਸ ਸਮੇਂ ਸਤਿਗੁਰੂ ਜੀ ਦੇ ਕੋਲ ਲੋੜਵੰਦ ਈਸਾਈ ਹੁੰਦੇ ਤੇ ਸਤਿਗੁਰੂ ਉਹਨਾਂ ਦੇ ਲਈ ਵੀ ਆਪਣੇ ਸਰੀਰ ਦਾ ਬਲੀਦਾਨ ਦੇ ਸਕਦੇ ਸਨ, ਸ਼ਹਾਦਤ ਦੇ ਸਕਦੇ ਸਨ। ਫਿਰ ਸਤਿਗੁਰਾਂ ਦੇ ਨਾਮ ਦੇ ਨਾਲ ਪੈਣਾ ਸੀ ਈਸਾਈਅਤ ਦੀ ਚਾਦਰ। ਜੇ ਉਸ ਸਮੇਂ ਮੁਸਲਮਾਨ ਇਸਲਾਮ ਨੂੰ ਲੋੜ ਪੈਂਦੀ ਤੇ ਸਤਿਗੁਰੂ ਜੀ ਉਹਨਾਂ ਦੇ ਲਈ ਵੀ ਆਪਣਾ ਸਰੀਰ ਕੁਰਬਾਨ ਕਰ ਸਕਦੇ ਸਨ, ਉਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ। ਫਿਰ ਸਤਿਗੁਰਾਂ ਦੇ ਨਾਮ ਦੇ ਨਾਲ ਇਸਲਾਮੀ ਦੀ ਚਾਦਰ ਲੱਗਣਾ ਸੀ ਕਿ ਇਸਲਾਮ ਦੀ ਚਾਦਰ ਨੇ। ਔਰ ਉਸ ਸਮੇਂ ਦੇ ਲੋੜਵੰਦ ਕੇਵਲ ਹਿੰਦੂ ਸਨ, ਇਸ ਲਈ ਉਹਨਾਂ ਦੇ ਨਾਮ ਦੇ ਨਾਲ ਹਿੰਦ ਦੀ ਚਾਦਰ ਪਿਆ। ਅਸਲ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਧਰਮ ਦੀ ਚਾਦਰ ਨੇ, ਉਹਨਾਂ ਨੇ ਧਰਮ ਦੀ ਰੱਖਿਆ ਕੀਤੀ ਹੈ। ਐਸੇ ਦੀਨ ਦਿਆਲ ਸਮਰੱਥ ਸਤਿਗੁਰੂ ਜੋ ਦੂਸਰੇ ਦੇ ਧਰਮ ਨੂੰ ਬਚਾਉਣ ਦੇ ਲਈ ਆਪਣਾ ਆਪਾ ਕੁਰਬਾਨ ਕਰ ਗਏ, ਔਰ ਇਹ ਸਮਰੱਥ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਦੌਲਤ ਹੀ ਅੱਜ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਨੇ ਔਰ ਹਰ ਥਾਂ ਤੇ ਪੂਜਾ ਪਾਠ ਹੋ ਰਹੇ ਨੇ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਣ ਹੈ। ਔਰ ਖਾਲਸਾ ਜੀ, ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਹੈ, ਉਹ ਬਹੁਤਾਤ ਦੇ ਵਿੱਚ ਗੁਰਸਿੱਖ, ਉਹ ਹਿੰਦੂ ਵੀਰ ਇਹ ਗੱਲ ਕਹਿੰਦੇ ਨੇ ਕਿ ਸਾਡੇ ਮੱਥੇ ਦੇ ਉੱਤੇ ਜੋ ਤਿਲਕ ਨੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਖੂਨ ਦੇ ਤਿਲਕ ਨੇ। ਔਰ ਜੋ ਇਹ ਕੇਸਰ ਜਾਂ ਚੰਦਨ ਦਾ ਤਿਲਕ ਨਹੀਂ ਹੈ। ਸਤਿਗੁਰੂ ਨੇ ਇੰਨੀ ਕੁਰਬਾਨੀ ਕੀਤੀ, ਸਾਡੇ ਜਨੇਊ ਨੂੰ ਬਚਾਇਆ। ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਸਵੇਰ ਤੋਂ ਲੈ ਕੇ ਹੁਣ ਤੱਕ ਅਣਗਿਣਤ ਸੰਗਤਾਂ ਨੇ ਨਤਮਸਤਕ ਹੋ ਕੇ ਸਤਿਗੁਰੂ ਜੀ ਨੂੰ ਆਪਣੀ ਅਕੀਦਤ ਭੇਟ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।